ਹੱਥਾਂ ਤੇ ਸਰੋਂ ਜਮਾਉਣ ਵਾਲਾ ਨੁਸਖਾ ਹੈ।
ਮਤਲਬ ਐਡਾ ਬੜਾ ਰੋਗ ਆ ਔਰ ਫ੍ਰੀ ਦੀ ਦਵਾਈ ਆ।
ਹਾਂ, ਫ੍ਰੀ ਦੀ ਦਵਾਈ ਆ। ਤੁਹਾਡੀ immunity, ਰੋਗ ਪ੍ਰਤੀਰੋਧਕ ਖਮਤਾ ਜਿਹੜੀ ਇਸ ਸਰੀਰ ਦੀ, ਉਹਨੂੰ ਉਸ ਲੈਵਲ ਤੇ ਲੈ ਜੂਗੀ ਕਿ ਮਾੜੀਆਂ ਮੋਟੀਆਂ ਬਿਮਾਰੀਆਂ ਤੁਹਾਡੇ ਨੇੜੇ ਨਹੀਂ ਲੱਗਣਗੀਆਂ। ਤੋਂ ਭਿਆਨਕ ਰੋਗ ਮੰਨਿਆ ਜਾਂਦਾ ਬਲੱਡ ਕੈਂਸਰ ਨੂੰ।
ਬਹੁਤ ਭਿਆਨਕ ਆ, ਹੈ ਹੀ ਭਿਆਨਕ।
ਕੱਲੀ giloy ਨਾਲ ਠੀਕ।
ਕੱਲੀ giloy ਨਾਲ ਬਲੱਡ ਕੈਂਸਰ ਠੀਕ ਹੋ ਜੂ?
ਹਾਂਜੀ, ਬਿਲਕੁਲ।
ਅੱਛਾ, ਵੀ ਕੋਈ ਉਸ ਜੜੀ ਬੂਟੀ ਬਾਰੇ ਦੱਸੋ ਜਿਹਦੇ ਬਾ ਕਮਾਲ ਨਤੀਜੇ ਹੋਣ ਤੇ ਮਨੁੱਖ ਨੂੰ ਮਾਨਸਿਕ ਤੇ ਸਰੀਰਕ ਰੂਪ ਦੇ ਵਿੱਚ ਤੰਦਰੁਸਤ ਕਰਨ ਦੇ ਵਿੱਚ ਸਹਾਈ ਹੋਵੇ।
ਜੀ।
ਜੀ ਆਯੁਰਵੇਦ ਸ਼ਾਸਤਰ ਨੇ ਨਾ ਜਿੰਨੀ ਵੀ ਬਨਸਪਤੀ ਤੇ ਚਰਚਾ ਕੀਤੀ ਆ, ਜਿੰਨੀਆਂ ਵੀ ਔਸ਼ਧੀਆਂ ਦੀ ਗੱਲ ਕੀਤੀ ਆ, ਚਾਹੇ ਉਹ ਤ੍ਰਿਣ ਮੂਲ ਕੁਝ ਵੀ ਹੈਗਾ ਬਨਸਪਤੀ 'ਚ ਜੋ ਵੀ ਪੈਦਾ ਹੁੰਦਾ, ਜੋ ਵੀ ਪਰਮਾਤਮਾ ਦੀ ਕ੍ਰੀਏਸ਼ਨ ਆ, ਉਹ ਕੋਈ ਵੀ ਮਤਲਬ ਐਦਾਂ ਨਹੀਂ ਕਿ ਜਿਹੜੀ ਇਸ ਮਨੁੱਖ ਦੇ ਹਿੱਤ ਵਿੱਚ ਨਾ ਹੋਵੇ, ਬਸ਼ਰਤੇ ਕਿ ਉਹਦਾ ਪ੍ਰਯੋਗ ਉਪਯੋਗ ਸਹੀ ਪਤਾ ਹੋਵੇ।
ਜੀ ਹੂੰ ਹੂੰ ਬਿਲਕੁਲ।
ਤੇ ਮੈਂ ਇਸ ਪੂਰੀ ਕਾਇਨਾਤ ਚੋਂ ਅੱਜ ਤੁਹਾਨੂੰ ਇੱਕ ਉਹ ਚੀਜ਼ ਪੁੱਛਣੀ ਚਾਹੁੰਦਾ ਵੀ ਕੋਈ ਉਸ ਜੜੀ ਬੂਟੀ ਬਾਰੇ ਦੱਸੋ ਜਿਹਦੇ ਬਾ ਕਮਾਲ ਨਤੀਜੇ ਹੋਣ ਤੇ ਮਨੁੱਖ ਨੂੰ ਮਾਨਸਿਕ ਤੇ ਸਰੀਰਕ ਰੂਪ ਦੇ ਵਿੱਚ ਤੰਦਰੁਸਤ ਕਰਨ ਦੇ ਵਿੱਚ ਸਹਾਈ ਹੋਵੇ।
ਜੀ।
ਐਦਾਂ ਦੀ ਔਸ਼ਧੀ ਦਾ ਵਰਣਨ ਕਰੋ।
ਬਹੁਤ ਸਾਰੀਆਂ ਔਸ਼ਧੀਆਂ ਨੇ ਆਚਾਰਿਆ ਜੀ। ਜਿਵੇਂ ਤੁਸੀਂ ਤ੍ਰਿਣਮੂਲ ਦੀ ਗੱਲ ਕੀਤੀ, ਆਪਾਂ ਸੰਗਤ ਨੂੰ ਦੱਸੀਏ ਵੀ ਤ੍ਰਿਣਮੂਲ ਜਿਹੜਾ ਹੈਗਾ ਨਾ, ਉਹਨੂੰ ਘਾਹ ਨੂੰ ਕਹਿੰਦੇ ਨੇ, ਦੁੱਬ ਨੂੰ ਕਹਿੰਦੇ ਨੇ।
ਜੀ। ਹੂੰ
ਇਹਦੇ 'ਚ ਵੀ ਬਹੁਤ ਔਸ਼ਧੀ ਗੁਣ ਨੇ।
ਹੂੰ
ਲੈ ਤੁਸੀਂ ਤ੍ਰਿਣਮੂਲ ਆ ਜਿਹੜਾ, ਇਹ ਲਿਆ ਕੇ ਧੋ ਕੇ ਚੰਗੀ ਤਰ੍ਹਾਂ ਇਹਦਾ ਕਾੜਾ ਪੀਣਾ ਸ਼ੁਰੂ ਕਰ ਦਿਓ, ਤੁਹਾਡੇ ਪਲੇਟਲੈਟ ਸੈੱਲ ਨਹੀਂ ਡਾਊਨ ਹੋਣਗੇ, ਤੁਹਾਨੂੰ ਗਰਮੀ ਨਹੀਂ ਹੋਊਗੀ, ਤੁਹਾਡੇ ਲਿਵਰ 'ਚ ਗਰਮੀ ਨਹੀਂ ਹੋਊਗੀ।
ਹੂੰ ਹੂੰ ਹੂੰ। ਅੱਛਾ।
ਇੰਨੀ ਵਧੀਆ ਔਸ਼ਧੀ ਆ ਤ੍ਰਿਣਮੂਲ ਘਾਹ ਜਿਹੜਾ ਬਿਲਕੁਲ ਫ੍ਰੀ ਆ। ਧਿਆਨ ਕਿਹੜੀ ਚੀਜ਼ ਦਾ ਰੱਖਣਾ ਵੀ ਜਿੱਥੋਂ ਆਪਾਂ ਨੇ ਲੈਣਾ ਉੱਥੇ ਸਪਰੇਅ ਨਾ ਹੋਈ ਵੀ ਹੋਵੇ, ਕਿਸੇ ਖੇਤ ਦੇ ਨੇੜੇ ਨਾ ਹੋਵੇ, ਵੀਰਾਨੀ ਜਗ੍ਹਾ 'ਚ ਹੋਵੇ।
ਅੱਛਾ ਅੱਛਾ ਅੱਛਾ। ਹੂੰ ਹੂੰ। ਅੱਛਾ। ਜਿਹੜਾ ਵੈ ਜੀ ਨਹਿਰਾਂ ਦੇ ਕੰਢਿਆਂ ਤੇ ਹੁੰਦਾ, ਕਿਨਾਰਿਆਂ ਤੇ, ਉਹ ਤਾਂ ਚੰਗਾ ਆ।
ਉਹ ਬਹੁਤ ਚੰਗਾ ਆ, ਬਸ਼ਰਤਾ ਵੀ ਉੱਥੇ ਵੀ ਕੋਈ ਤੁਸੀਂ ਦੇਖ ਲਓ ਕੋਈ ਰੇਹ ਸਪਰੇਅ ਜਾਂ ਕੋਈ ਜਿਹੜੇ ਨਾਲ ਖੇਤ ਨੇ ਉਹ ਤਾਂ ਨਹੀਂ। ਕਈ ਵਾਰ ਅੱਜ ਕੱਲ੍ਹ ਕੀ ਆ ਰਿਵਾਜ ਆ ਵੀ ਜੇ ਦੂਰ ਵੀ ਖੜਾ ਨਾ ਖੇਤ ਤੋਂ ਬਾਹਰਲੇ ਪਾਸੇ ਵੀ ਘਾਹ, ਉਹਨੂੰ ਵੀ ਸਾੜ ਦਿੰਦੇ ਨੇ।
ਹੂੰ ਹੂੰ ਹੂੰ
ਪ੍ਰਕਿਰਤੀ ਦਾ ਨਾਸ਼ ਆ ਇਹ।
ਹੂੰ।
ਸੋ ਪਰ ਆਪਾਂ ਜਿਹੜੀ ਮੈਂ ਤੁਹਾਨੂੰ ਗੱਲ ਦੱਸਾਂ, ਜਿਹੜੀ ਤੁਸੀਂ ਗੱਲ ਪੁੱਛੀ ਆ ਮੈਨੂੰ ਵੀ ਇਦਾਂ ਦੀ ਔਸ਼ਧੀ ਜਿਹੜਾ ਬੰਦਾ ਤਾਂ ਉਮਰ ਸਿਹਤਮੰਦ ਰਹੇ।
ਜੀ। ਹੂੰ ਹੂੰ
ਪ੍ਰਕਿਰਤੀ ਨੇ ਸਾਨੂੰ ਬਹੁਤ ਕੁਝ ਦਿੱਤਾ, ਪਰ ਸਾਡਾ ਗਿਆਨ ਆ ਜਿਹੜਾ ਨਾ, ਇਹ ਹੋਣਾ ਚਾਹੀਦਾ ਸਾਨੂੰ।
ਹੂੰ
ਹੁਣ ਰਿਵਾਜ ਕੀ ਆ, ਦੇਖੋ, ਹਮੇਸ਼ਾ ਬੰਦੇ ਤੇ ਪ੍ਰਭਾਵ ਰਿਹਾ ਆਲੇ ਦੁਆਲੇ ਦਾ, ਰਿਵਾਜ ਦਾ ਤੇ ਜਿਹਨੂੰ ਆਪਾਂ ਕਹਿ ਦਿੰਦੇ ਆ ਫੈਸ਼ਨ ਦਾ।
ਹੂੰ ਫੈਸ਼ਨ ਦਾ ਬੜਾ ਪ੍ਰਭਾਵ।
ਹੁਣ ਕੀ ਰਿਵਾਜ ਆ ਵੀ ਲੋਕ ਆਉਂਦੇ ਨੇ ਸੋਸ਼ਲ ਮੀਡੀਆ ਤੇ, ਤੁਹਾਨੂੰ ਥੋੜ੍ਹੀਆਂ ਜਿਹੀਆਂ ਔਸ਼ਧੀਆਂ ਜਿਹੀਆਂ ਦੱਸਦੇ ਨੇ ਵੀ ਐਂ ਅੱਧ ਪਚੱਧਾ ਗਿਆਨ ਦੇ ਦਿੰਦੇ ਨੇ।
ਹਾਂ, ਜਿਹਨੂੰ ਮੈਂ ਤਾਂ ਆਪਣੀ ਭਾਸ਼ਾ 'ਚ ਕਹਿਣਾ ਹੁੰਦਾ ਵੀ ਘਮਾਚੂ ਕਰ ਦਿੰਦੇ ਨੇ ਵੀ ਸਾਡੇ ਤੱਕ ਲੋੜ ਬਣ ਜਵੇ ਇਹਦੀ। ਹਾਂ,
ਉਹ ਹਮੇਸ਼ਾ ਖਤਰਨਾਕ ਹੈ। ਜਦੋਂ ਬੰਦਾ ਫਿਰ ਉੱਥੇ ਪਹੁੰਚ ਕਰਦਾ ਤਾਂ ਉਹ ਫਿਰ ਸ਼ੀਸ਼ੀਆਂ ਵਾਲੀਆਂ ਦਵਾਈਆਂ ਦਿਖਾਉਣੀਆਂ ਸ਼ੁਰੂ ਕਰਦੇ ਨੇ ਵੀ ਆਹ 2200 ਦੀ ਆ ਜੀ, ਆਹ 2500 ਦੀ ਆ। ਬੰਦੇ ਦਾ 10-20 ਹਜ਼ਾਰ ਦਾ ਬਿੱਲ ਬਣਾ ਕੇ ਉਹਨੂੰ ਆਯੁਰਵੇਦ ਲਿਫਾਫੇ 'ਚ ਪਾ ਕੇ ਤੋਰ ਦਿੰਦੇ ਨੇ। ਉਹ ਬੰਦਾ ਸੋਚਦਾ ਵੀ ਯਾਰ ਮੈਂ ਤਾਂ ਉੱਥੇ ਗਿਆ ਸੀ, ਮੈਨੂੰ ਤਾਂ ਦੱਸਿਆ ਗਿਆ ਸੀਗਾ ਵੀ ਜੀਰਾ, ਅਜਵਾਇਣ, ਸੌਂਫ ਇਹਨੂੰ ਰਗੜ ਕੇ ਲੈਂਦਾ ਰਹਿ, ਤੂੰ ਠੀਕ ਹੋ ਜਾਏਗਾ। ਤੇ ਇਹੀ ਸੋਚ ਕੇ ਮੈਂ ਉੱਥੇ ਗਿਆ ਸੀ ਵੀ 1000, 1500, 2000 ਦੀ ਦਵਾਈ ਹੋਊਗੀ, ਵੀ ਇਹ ਤਾਂ 25,000 ਦਾ ਬਿੱਲ ਬਣਾਈ ਖੜਾ ਬੰਦਾ।
25 ਤਾਂ ਹਲੇ ਘੱਟ ਕਹਿੰਦੇ ਤੁਸੀਂ, ਕਈ ਮਰੀਜ਼ ਦੱਸਦੇ ਨੇ ਵੀ ਜੇ NRI ਫਸ ਗਿਆ ਬਸ ਉਹਦਾ ਤਾਂ ਹਾਂ
ਘੱਟ ਕਹਿਤਾ। ਹਾਂ, ਕਈ ਹਾਂ ਬਸ ਉਹਦਾ ਕੁੰਡਾ ਹੋ ਜਾਂਦਾ। ਮਤਲਬ ਆਯੁਰਵੇਦ ਨੂੰ ਅਸੀਂ ਕਿਸ ਲੈਵਲ ਤੇ ਇੱਕ ਲੁੱਟਣ ਦਾ ਜਰੀਆ ਬਣਾ ਲਿਆ।
ਜੀ।
ਹੁਣ ਆਪਾਂ ਗੱਲ ਕਰਦੇ ਹਾਂ ਪ੍ਰਕਿਰਤੀ ਦੀ। ਪ੍ਰਕਿਰਤੀ ਨੇ ਕੋਈ ਵੀ ਐਸੀ ਚੀਜ਼ ਨਹੀਂ ਸਿਰਜੀ ਜਿਹੜੀ ਮਨੁੱਖ ਦੇ ਹਿੱਤ 'ਚ ਨਾ ਹੋਵੇ। ਫਿਰ ਉੱਥੇ ਆ ਜਾਂਦਾ ਰਿਵਾਜ ਤੋਂ ਸਾਨੂੰ ਪਿੱਛੇ ਹਟਣਾ ਪਊਗਾ। ਜਿਹੜੀਆਂ ਇਹ ਘਰੇਲੂ ਔਸ਼ਧੀਆਂ ਨੇ, ਇਹਨਾਂ ਨਾਲ ਆਤਮਸਾਤ ਕਰਨਾ ਪਊਗਾ, ਉਹਨਾਂ ਤੇ ਯਕੀਨ ਕਰਨਾ ਪਊਗਾ।
ਮੈਂ ਅੱਜ ਤੁਹਾਡੇ ਨਾਲ ਇਹ ਜ਼ਿਕਰ ਕਰਦਾ ਵੀ ਤੁਸੀਂ ਇੱਕੋ ਔਸ਼ਧੀ ਦੱਸੋ।
ਜੀ, ਮੈਂ ਹਾਂ ਉੱਥੇ ਹੀ ਆਊਂਗਾ, ਸਿਰਫ ਇੱਕ ਸਿੰਗਲ ਹਰਬ ਦੱਸਾਂਗੇ ਜਿਹੜੀ ਮਤਲਬ ਲੋਕਾਂ ਦਾ ਲੱਖਾਂ ਕਰੋੜਾਂ ਰੁਪਈਆ ਤਾਂ ਬਚਾਊਗੀ ਤੇ ਨਾਲ ਅੰਗਰੇਜ਼ੀ ਔਸ਼ਧੀਆਂ ਦਾ ਦੁਸ਼ਪ੍ਰਭਾਵ ਆ ਜਿਹੜਾ, ਉਹ ਤੋਂ ਵੀ ਬਚੋਗੇ ਤੁਸੀਂ।
ਹਾਂ ਜੀ। ਹੂੰ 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 ਹੂੰ
ਇਹ ਬਹੁਤ ਲੋਕਾਂ ਨੂੰ ਪਤਾ, ਆਮ ਪਤਾ ਜਿਹੜੀ ਮੈਂ ਔਸ਼ਧੀ ਦੱਸਣ ਲਈ ਜਾ ਰਿਹਾ, ਪਰ ਜਿਹੜੇ ਪ੍ਰਯੋਗ ਮੈਂ ਦੱਸੂਗਾ ਜਿਸ ਤਰੀਕੇ ਨਾਲ, ਤੁਸੀਂ ਪੂਰਾ ਸੋਸ਼ਲ ਮੀਡੀਆ ਦੇਖ ਲਿਓ, ਤੁਹਾਨੂੰ ਨਹੀਂ ਲੱਭਣੇ।
ਹੂੰ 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 ਹੂੰ
ਇਹ ਕੋਈ ਮੈਂ ਕੋਈ ਸ਼ੇਖੀ 'ਚ ਨਹੀਂ ਕਹਿ ਰਿਹਾ ਗੱਲ, ਇਹ ਸਿਰਫ ਅੰਦਰੋਂ ਆ ਰਹੀ ਆ ਵੀ ਯਾਰ ਪ੍ਰਯੋਗ ਜੇ ਤੁਸੀਂ ਕਿਸੇ ਵੈਦਾਂ ਦੀ ਸੰਗਤ ਕੀਤੀ ਆ ਨਾ, ਤਾਂ ਤੁਹਾਨੂੰ ਪਤਾ ਹੋਊਗਾ ਵੀ ਕਿਹੜੀ ਬੂਟੀ ਨੂੰ ਕਿੱਦਾਂ ਪ੍ਰਯੋਗ ਕਰਨਾ ਆ।
ਹੂੰ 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 ਹੂੰ। ਨਾਲੇ ਦੂਜਾ ਵੈਦ ਜੀ ਪ੍ਰਯੋਗਾਤਮਕ ਆ, ਪ੍ਰੈਕਟੀਕਲੀ ਆ। ਅਸੀਂ ਤਾਂ ਉਹਨਾਂ ਲੱਖਾਂ ਮਰੀਜ਼ਾਂ ਤੇ ਇਹਨਾਂ ਚੀਜ਼ਾਂ ਨੂੰ ਹੰਢਾ ਕੇ ਫੇਰ ਦੱਸਦੇ ਹਾਂ।
ਪਰਮਾਤਮਾ ਨੂੰ ਹਾਜ਼ਰ ਮੰਨ ਕੇ ਕਹਿਣਾ ਵੀ ਕਦੇ ਇਦਾਂ ਸੋਚਿਆ ਹੀ ਨਹੀਂ ਵੀ ਜੇ ਆਹ ਔਸ਼ਧੀ ਦੱਸਣੀ ਆ ਵੀ ਯਾਰ ਅਗਲਾ ਥੋੜ੍ਹੀ ਜਿਹੀ ਵਰਤੇ ਤਾਂ ਸਾਡੇ ਕੋਲ ਆ ਜਾਵੇ।
ਹੂੰ ਹੂੰ
ਇਦਾਂ ਸੋਚ ਕੇ ਮਹਾਰਾਜ ਨੂੰ ਹਾਜ਼ਰ ਮੰਨ ਕੇ ਕਹਿੰਦੇ ਆ ਵੀ ਸੰਗਤ ਨੂੰ ਭਗਵਾਨ ਮੰਨ ਕੇ ਹੀ ਦੱਸਦੇ ਆ ਔਸ਼ਧੀ।
ਹੂੰ
ਤਾਂ ਉਹਦਾ ਨਾਮ ਆ giloy.
ਗਲੋ।
ਹੁਣ ਇੱਥੇ ਸਵਾਲ ਖੜਾ ਹੁੰਦਾ ਵੀ ਗਲੋ ਤੇ ਬਹੁਤ ਚਰਚਾ ਹੋਈ ਆ, ਪਰ ਗਲੋ ਨੂੰ ਵਰਤਣਾ ਕਿਵੇਂ ਆ, ਸਾਇੰਟੀਫਿਕ ਵੇ ਕੀ ਆ ਉਹਦਾ?
ਹੂੰ ਹੂੰ ਹੂੰ
ਹੁਣ ਦੇਖੋ ਗਲੋ ਦੇ ਕੰਮ ਕੀ ਕੀ ਨੇ।
ਜੀ।
ਗਲੋ ਦੀ ਦਾਤਣ ਮੈਂ ਬੜੀ ਵਾਰੀ ਦੱਸੀ ਆ ਪਹਿਲਾਂ।
ਹੂੰ
ਤੁਸੀਂ 6 ਇੰਚੀ ਦਾ ਡੱਕਾ ਲਿਆਉਣਾ ਗਲੋ ਦਾ, ਥੋੜ੍ਹੀ ਮੋਟੀ ਗਲੋ ਹੋਵੇ, ਉਹਨੂੰ ਚਬਾ ਕੇ ਉਹਦਾ ਰਸ ਅੰਦਰ ਲਿਜਾਣਾ ਸ਼ੁਰੂ ਕਰ ਦਿਓ ਸਵੇਰੇ ਖਾਲੀ ਪੇਟ।
ਹੂੰ
ਪਹਿਲਾਂ ਕੁਰਲੀ ਕਰ ਲਈ, ਕੁਛ ਨਹੀਂ ਕਰਨਾ।
ਅੱਛਾ, ਜਿਵੇਂ ਆਪਾਂ ਕਿੱਕਰ ਦੀ ਦਾਤਣ ਕਰਦੇ ਹਾਂ, ਨਿੰਮ ਦੀ ਦਾਤਣ ਕਰਦੇ ਹਾਂ,
ਇਹ ਗਲੋ ਦੀ ਦਾਤਣ,
ਇਹ ਗਲੋ ਦੀ ਦਾਤਣ ਕਰਨੀ ਆ ਆਪਾਂ ਨੇ। ਤੁਸੀਂ ਦੱਸਿਆ ਵੀ ਉਹਨੂੰ ਚਬਾਉਣਾ ਤੇ ਜਿਹੜਾ ਰਸ ਆ ਬਾਹਰ ਨਹੀਂ ਥੁੱਕਣਾ, ਅੰਦਰ ਲੈ ਕੇ ਜਾਣਾ ਨਾਲ ਸਲਾਈਵਾ।
ਅੰਦਰ ਲੈ ਕੇ ਸਲਾਈਵਾ।
ਫਿਰ ਇਹ ਕੀ ਕੰਮ ਕਰੂਗੀ?
ਇਹਦੇ ਕੰਮ ਤੁਸੀਂ ਅਚੰਭਿਤ ਹੋ ਜਾਓਗੇ। ਲਿਪਿਡ ਪ੍ਰੋਫਾਈਲ, ਕੋਲੇਸਟ੍ਰੋਲ ਜਿਹਨੂੰ ਕਹਿੰਦੇ ਨੇ, ਖੂਨ ਗਾੜਾ ਕਹਿੰਦੇ ਨੇ ਆਮ ਭਾਸ਼ਾ ਦੇ ਵਿੱਚ, ਉਹ ਨਹੀਂ ਹੋਊਗਾ ਤੁਹਾਡਾ ਕਦੇ ਵੀ।
ਅੱਛਾ, ਕੱਲੀ ਦਾਤਣ ਕਰਨ ਨਾਲ ਖੂਨ ਗਾੜੇ ਤੋਂ?
ਦਾਤਣ ਕਰਨ ਨਾਲ।
ਅੱਛਾ।
ਤੁਹਾਨੂੰ ਇਨਫਲੇਮੇਸ਼ਨ ਆ ਸਰੀਰ ਦੇ ਵਿੱਚ, ESR ਤੁਹਾਡਾ ਵੱਧ, ਸੋਜਸ਼ ਆ ਜਾਂਦੀ ਆ, ਉਹ ਕਿਤੇ ਵੀ ਆ ਗਈ, ਉਹਦੇ ਤੇ ਕੰਮ ਕਰੂਗੀ।
ਇਨਫਲੇਮੇਸ਼ਨ ਜਿਹੜੀ ਸੋਜਸ਼ ਆ ਜਾਂਦੀ ਹੈ ਜੀ, ਉਹ ਕਿਤੇ ਵੀ ਆ ਗਈ,
ਤੁਹਾਡੀ immunity, ਰੋਗ ਪ੍ਰਤੀਰੋਧਕ ਖਮਤਾ ਜਿਹੜੀ ਇਸ ਸਰੀਰ ਦੀ, ਉਹਨੂੰ ਉਸ ਲੈਵਲ ਤੇ ਲੈ ਜੂਗੀ ਕਿ ਮਾੜੀਆਂ ਮੋਟੀਆਂ ਬਿਮਾਰੀਆਂ ਤੁਹਾਡੇ ਨੇੜੇ ਨਹੀਂ ਲੱਗਣਗੀਆਂ।
ਅੱਛਾ, ਇੰਨੀ ਸਟਰੋਂਗ ਹੋ ਜੂਗੀ immunity ਦਾਤਣ ਕਰਨ ਨਾਲ,
ਇੰਨੀ ਸਟਰੋਂਗ ਹੋ ਜਾਂਦੀ immunity ਸਿਰਫ ਦਾਤਣ ਕਰਕੇ, ਉਹਦਾ ਰਸ ਅੰਦਰ ਲੰਘਾਰਨ ਨਾਲ। ਇੰਨੀ ਜਾਨ ਆ ਇਹਦੇ ਵਿੱਚ। ਮਤਲਬ ਕਾਰਨ ਕੀ, ਅਸੀਂ ਸੋਚਦੇ ਹਾਂ ਵੀ ਯਾਰ ਇਹਨੇ ਕੀ ਕਰਨਾ ਸੀ, ਕਿਸੇ ਜਾਈਏ, ਫ੍ਰੀ ਦੀ ਆ,
ਆ ਫ੍ਰੀ ਦੀ ਆ, ਵੀ ਅਸੀਂ ਤਾਂ ਕਿਸੇ ਬਹੁਤ ਵੱਡੇ ਡਾਕਟਰ ਨੂੰ ਮਿਲੀਏ,
ਵਾ ਵੀ ਅਸੀਂ ਤਾਂ ਜਾਵਾਂਗੇ ਚੰਡੀਗੜ੍ਹ ਨੂੰ, ਉੱਥੋਂ ਲਿਆਵਾਂਗੇ ਦਵਾਈਆਂ। ਉਹ ਲਿਫਾਫਾ ਭਰ ਕੇ ਅਗਲਾ 20-50 ਹਜ਼ਾਰ ਦਾ ਬਿੱਲ ਬਣਾ ਕੇ ਤੋਰ ਦਿੰਦਾ। ਉਹਨਾਂ ਨਾਲ ਆਰਾਮ ਆਉਣ ਦੀ ਬਜਾਏ ਪ੍ਰੋਬਲਮ ਆਉਂਦੀ, ਅਗਲਾ ਕਹਿੰਦਾ ਯਾਰ ਕੁਛ ਨਹੀਂ, ਆਯੁਰਵੇਦ ਵਾਲੇ ਝੂਠ ਬੋਲਦੇ ਨੇ।
ਹਾਂ, ਉਹ ਪੂਰੇ ਆਯੁਰਵੇਦ ਨੂੰ ਕਲੰਕਿਤ ਕਰਦੇ ਨੇ ਲੋਕ।
ਸੋ ਜਦੋਂ ਤੁਸੀਂ ਇਦਾਂ ਦੀਆਂ ਔਸ਼ਧੀਆਂ ਵਰਤੋਂਗੇ ਤਾਂ ਤੁਹਾਨੂੰ ਪਤਾ ਲੱਗੂਗਾ ਵੀ ਯਾਰ ਆਯੁਰਵੇਦ ਤਾਂ ਆਹ, ਆਯੁਰਵੇਦ ਦਾ ਮਤਲਬ ਕੀ ਆ?
ਸਾਇੰਸ ਆਫ ਲਾਈਫ, ਜ਼ਿੰਦਗੀ ਦਾ ਫਲਸਫਾ, ਜ਼ਿੰਦਗੀ ਜੀਣ ਦਾ ਤਜਰਬਾ।
ਸਾਇੰਸ ਆਫ ਲਾਈਫ, ਜ਼ਿੰਦਗੀ ਜੀਣ ਦਾ ਤਰੀਕਾ, ਹਾਂ, ਤਜਰਬਾ। ਤਾਂ ਫਿਰ ਉਹ ਐਂ ਥੋੜ੍ਹੀ ਵੀ ਤੁਹਾਨੂੰ ਕਿਤੋਂ ਲਿਫਾਫੇ 'ਚ ਪਾ ਕੇ ਲਿਆਉਣਾ ਪਊਗਾ ਜਾਂ ਕਿਤੋਂ ਮਿਲੂਗਾ। ਉਹ ਤਾਂ ਵਿਚਰੋਗੇ ਜ਼ਿੰਦਗੀ 'ਚ, giloy ਨਾਲ ਤੁਹਾਡੀ ਯਾਰੀ ਪੈ ਗਈ, ਤੁਹਾਨੂੰ ਪਤਾ ਲੱਗ ਜੂਗਾ ਵੀ ਯਾਰ ਜੇ ਮੈਨੂੰ ਆਹ ਪ੍ਰੋਬਲਮ ਆ ਤਾਂ giloy ਆ ਇਹਦਾ ਹੱਲ। ਤੁਸੀਂ ਜ਼ਿੰਦਗੀ 'ਚ ਹੋਰ ਕਿਤੇ ਜਾਣਾ ਕਾਹਦੇ ਵਾਸਤੇ?
ਕਾਹਦੇ ਵਾਸਤੇ? ਹਾਂ, ਕਾਹਦੇ ਵਾਸਤੇ?
ਤੁਹਾਡਾ ਕੋਲੇਸਟ੍ਰੋਲ ਵਧਣਾ ਹੀ ਨਹੀਂਗਾ, ਤੁਹਾਨੂੰ ਹਾਰਟ ਦੀ ਪ੍ਰੋਬਲਮ ਆਉਣੀ ਨਹੀਂ, ਤੁਹਾਡਾ ਟ੍ਰਾਈਗਲਿਸਰਾਈਡਸ ਵਧਣਾ ਹੀ ਨਹੀਂਗਾ।
ਅੱਛਾ, ਜਿਹੜੇ ਹਾਰਟ ਦੇ ਇੰਨੇ ਮਹਿੰਗੇ ਮਹਿੰਗੇ ਲੋਕ ਔਸ਼ਧੀਆਂ ਦੇ ਰਹੇ ਨੇ ਆਯੁਰਵੇਦ 'ਚ ਵੀ, ਜਿਹੜਾ ਲੁੱਟਣ ਦਾ ਜ਼ਰੀਆ ਬਣਾਇਆ ਹੋਇਆ, ਉਹ ਇਕੱਲੇ giloy ਨਾਲ ਠੀਕ ਹੋ ਜੂ, ਸਿਰਫ ਦਾਤਣ ਕਰਨ ਨਾਲ।
ਹਾਂ, giloy ਨਾਲ ਠੀਕ ਹੋਊ, ਦਾਤਣ ਕਰਨ। ਪਰ ਇਹਦੀ ਵੇਟ ਕਰਨੀ ਪਊਗੀ। ਹੁਣ ਜਿਵੇਂ ਸਾਨੂੰ ਅੰਗਰੇਜ਼ੀ ਔਸ਼ਧੀ ਲਾਤੀ ਵੀ ਖੂਨ ਪਤਲੇ ਦੀ ਖਾਣੀ ਆ, ਜੇ ਤੁਸੀਂ ਉਸ ਪ੍ਰੈਕਟੀਸ਼ਨਰ ਨੂੰ, ਡਾਕਟਰ ਨੂੰ ਪੁੱਛੋਗੇ ਵੀ ਇਹ ਕਿੰਨੀ ਦੇਰ ਖਾਣੀ ਆ, ਤਾਂ ਉਹ ਕਹੂਗਾ ਜ਼ਿੰਦਗੀ ਭਰ ਖਾਣੀ ਆ, ਰੋਟੀ ਨਹੀਂ ਖਾਂਦੇ। ਇਹ ਸਵਾਲ ਆ ਉਹਨਾਂ ਦਾ।
ਅੱਛਾ, ਇਹ ਜਵਾਬ ਹੁੰਦਾ ਅੱਗਿਓਂ।
ਜੇ ਤੁਸੀਂ ਪ੍ਰਭਾਵਿਤ ਹੋ, ਉਸ ਰੋਗ ਤੋਂ ਗ੍ਰਸਿਤ ਹੋ, ਤਾਂ ਪਰਹੇਜ਼ ਰੱਖ ਕੇ 40 ਦਿਨ 'ਚ ਤੁਹਾਡਾ ਜਿਹੜਾ ਖੂਨ ਆ ਉਹ ਠੀਕ ਹੋ ਜਾਊਗਾ।
ਹੂੰ ਹੂੰ
ਹੁਣ ਪਰਹੇਜ਼ ਇਹਦੇ 'ਚ ਕਾਹਦਾ ਰੱਖਣਾ ਜ਼ਰੂਰੀ ਆ ਇਹ?
ਹੂੰ
ਤੁਸੀਂ ਡਿਨਰ ਬੰਦ ਕਰ ਦਿਓ, ਡਿਨਰ ਨਹੀਂ ਕਰਨਾ ਤੁਸੀਂ, ਜੇ ਕਰਨਾ ਤਾਂ 6 ਵਜੇ ਕਰ ਲੈਣਾ,
ਅੱਛਾ, 6 ਵਜੇ ਤਾਂ ਫਿਰ ਠੀਕ ਆ, ਕਰ ਸਕਦੇ ਨੇ।
ਕਰ ਸਕਦੇ ਹੋ, ਹੈ ਨਾ, ਹਲਕਾ ਡਿਨਰ ਕਰਨਾ ਆ।
ਹਾਂ।
ਤੇ ਸਵੇਰੇ 8 ਵਜੇ ਤੋਂ ਪਹਿਲਾਂ ਨਹੀਂ ਕੁਝ ਖਾਣਾ, 14 ਘੰਟੇ ਹੋ ਗਿਆ ਇਹ, ਉਹ ਵਕਫਾ ਕਰ ਲੈਣਾ ਉਹਦੇ ਵਿੱਚ। ਤੇ giloy ਦੀ ਦਾਤਣ ਕਰਨੀ ਆ, ਦੂਜੀ ਔਸ਼ਧੀ ਨਹੀਂ ਲੈਣੀ। 20-25 ਦਿਨ ਬਾਅਦ ਤੁਸੀਂ ਟੈਸਟ ਕਰਵਾ ਲਿਓ। ਤੇ ਡੈਰੀ ਪ੍ਰੋਡਕਟ ਬੰਦ ਕਰ ਦਿਓ, ਦੁੱਧ ਤੇ ਦੁੱਧ ਤੋਂ।
ਅੱਛਾ, ਬੜੇ ਦਾਅਵੇ ਨਾਲ ਕਹਿ ਰਹੇ ਹੋ ਤੁਸੀਂ।
ਇਹ ਦਾਅਵਾ ਇਕੱਲਾ ਇੱਦਾਂ ਫੋਕਾ ਦਾਅਵਾ ਨਹੀਂ, ਹਜ਼ਾਰਾਂ ਲੋਕਾਂ ਤੇ ਵਰਤ ਕੇ ਫਿਰ ਦੱਸਿਆ ਜਾਂਦਾ ਇਹ ਚੀਜ਼ਾਂ।
ਹੂੰ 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 ਅੱਛਾ, ਹੋਰ ਕੀ ਕੰਮ ਨੇ ਇਹਦੇ?
ਫਿਰ
giloy ਹੋਰ ਕੀ ਕਰੂਗੀ?
giloy ਬੁਖਾਰਾਂ ਦੇ ਵਿੱਚ ਲਾਜਵਾਬ ਔਸ਼ਧੀ ਆ।
ਅੱਛਾ, ਜਿਹਨੂੰ ਬੁਖਾਰ ਹੋ ਰਿਹਾ ਉਹ ਕਿਵੇਂ ਵਰਤਣਗੇ?
ਉਹਦੇ ਵਿੱਚ ਤੁਸੀਂ ਕੀ ਕਰਨਾ, 2 ਇੰਚੀ giloy ਦਾ ਟੁਕੜਾ, ਮੋਟੀ giloy ਦਾ 2 ਇੰਚੀ ਟੁਕੜਾ, ਤਾਜ਼ੀ ਲੈਣੀ ਆ, ਤਾਜ਼ੀ giloy ਦੀ ਆਪਾਂ ਗੱਲ ਕਰ ਰਹੇ ਹਾਂ।
ਮਤਲਬ ਤਾਜ਼ੀ ਉਹ ਲੈਣੀ ਆ, ਤਾਜ਼ੀ।
ਉਹਨੂੰ ਕੁੱਟ ਲੈਣਾ ਥੋੜ੍ਹਾ ਜਿਹਾ, ਕੁੱਟ ਕੇ ਉਹਨੂੰ ਉਬਲਣਾ ਧਰ ਦਿਓ।
ਵਿੱਚ ਉਹਦੇ 2-3 ਪੱਤੇ ਤੁਲਸੀ ਦੇ ਪਾ ਦਿਓ, 2-3 ਕਾਲੀਆਂ ਮਿਰਚਾਂ ਕੁੱਟ ਕੇ ਪਾ ਦਿਓ, 2-3 ਚੁਟਕੀਆਂ ਅਜਵਾਇਣ ਦੀਆਂ ਪਾ ਦਿਓ।
ਦੇਸੀ ਜਵੈਣ,
ਦੇਸੀ ਜਵੈਣ ਜਿਹੜੀ ਹੁੰਦੀ ਆ ਘਰੇ ਆਮ ਹੁੰਦੀ ਆ, ਉਹਨੂੰ ਉਬਾਲੋ ਚੰਗੀ ਤਰ੍ਹਾਂ। ਜਦੋਂ ਪਾਣੀ ਅੱਧਾ ਰਹਿ ਗਿਆ ਉਹਨੂੰ ਮਾੜਾ ਜਿਹਾ ਮਸਲ ਕੇ ਪੁਣ ਲਓ, ਪੁਣ ਕੇ ਉਹਦੇ 'ਚ 2 ਚੁਟਕੀਆਂ ਹਲਦੀ ਦੀਆਂ ਪਾ ਲਓ।
ਅੱਛਾ, ਬਾਅਦ ਚ ਪੀਣ ਵੇਲੇ?
ਪੀਣ ਵੇਲੇ ਪਾਉਣੀਆਂ ਨੇ, ਠੰਡਾ ਕਰਕੇ ਉਹਨੂੰ ਪੀਓ, ਤੁਹਾਨੂੰ ਪਸੀਨਾ ਆਊਗਾ, ਬੁਖਾਰ ਉਤਰਨਾ ਸ਼ੁਰੂ ਹੋ ਜਾਊਗਾ, ਚਾਹੇ 10 ਦਿਨ ਤੋਂ ਬੁਖਾਰ ਆ।
ਅੱਛਾ।
ਹਾਂ, ਹੋਰ ਸੁਣੋ, ਜੇ ਇਹਦੇ ਨਾਲ ਖਾਂਸੀ ਆ ਤਾਂ 2 ਡੱਕੇ ਮਲੱਠੀ ਦੇ ਪਾ ਲੈਣੇ ਨੇ ਕੁੱਟ ਕੇ।
ਅੱਛਾ, ਵਿੱਚੇ ਮਲੱਠੀ ਪਾ ਲਓ।
ਵਿੱਚੇ ਮਲੱਠੀ ਪਾ ਲੈਣੀ ਆ।
ਓਕੇ।
ਜੇ ਤੁਹਾਨੂੰ ਖੁਸ਼ਕ ਖਾਂਸੀ ਆ ਤਾਂ ਪੀਣ ਵਾਲੇ ਅੱਧਾ ਚਮਚਾ ਦੇਸੀ ਘੀ ਦਾ ਪਾ ਲਓ।
ਉਹ ਫਿਰ ਥੋੜੇ ਕੋਸੇ 'ਚ ਗਰਮ 'ਚ ਪਾ ਲਓ,
ਪਾ ਕੇ ਉਹਨੂੰ ਚਾਹ ਦੇ ਵਾਂਗ ਪੀ ਲਓ।
ਜੇ ਬਲਗਮੀ ਖਾਂਸੀ ਆ?
ਜੇ ਬਲਗਮੀ ਖਾਂਸੀ ਆ ਤਾਂ ਸ਼ਹਿਦ ਪਾ ਲਓ।
ਕਿਆ ਬਾਤ ਹੈ।
ਜੇ ਬਲਗਮ ਨਿਕਲ ਨਹੀਂ ਰਹੀ ਤਾਂ ਸ਼ਹਿਦ ਪਾਉਣੀ ਆ, ਇੱਕ ਚੁਟਕੀ ਦਾਲਚੀਨੀ ਦੀ ਪਾ ਲੈਣੀ ਆ ਵਿੱਚ।
ਅੱਛਾ, ਬਲਗਮ ਨਿਕਲ ਜੂ। ਇਹ ਤਾਂ ਸਾਰੇ ਰੋਗ ਤੁਸੀਂ ਗਲੋ ਨਾਲ ਹੀ ਠੀਕ ਕਰੀ ਜਾਂਦੇ ਹੋ।
ਸਭ ਤੋਂ ਭਿਆਨਕ ਰੋਗ ਮੰਨਿਆ ਜਾਂਦਾ ਬਲੱਡ ਕੈਂਸਰ ਨੂੰ।
ਬਹੁਤ ਭਿਆਨਕ ਆ, ਹੈ ਹੀ ਭਿਆਨਕ।
ਕੱਲੀ ਗਲੋ ਨਾਲ ਠੀਕ ਹੋ ਜਾਂਦਾ।
ਕੱਲੀ ਗਲੋ ਨਾਲ ਬਲੱਡ ਕੈਂਸਰ ਠੀਕ ਹੋ ਜੂ? ਅੱਛਾ।
ਦੇਖੋ, ਮੈਂ ਬੇਨਤੀ ਕਰੂੰਗਾ ਜਿਹੜੇ ਲੋਕ ਇਸ ਰੋਗ ਤੋਂ ਗ੍ਰਸਿਤ ਨੇ, ਜਿਨ੍ਹਾਂ ਦਾ TLC level ਚਲਾ ਜਾਂਦਾ ਲੱਖ ਤੇ 1.5 ਲੱਖ ਤੇ ਜਾਂ ਹੋਰ ਚੀਜ਼ਾਂ ਨੇ, ਜਾਂ ਹਾਂ, 1 ਲੱਖ ਕਹਿ ਰਿਹਾ ਮੈਂ, ਹਾਂਜੀ।
1 ਲੱਖ ਕਹਿ ਰਹੇ ਹੋ ਤੁਸੀਂ TLC?
ਕਾਇਆ ਕਮਜ਼ੋਰ ਹੋਣੀ ਸ਼ੁਰੂ ਹੋ ਜਾਂਦੀ ਹੈ।
ਉਹਨੂੰ ਠੀਕ ਕਰ ਦੂਗੀ ਗਲੋ?
ਠੀਕ ਕਰ ਦੂ।
ਕਿਵੇਂ ਕਰੂਗੀ ਇਹ ਦੱਸੋ।
20 ਗ੍ਰਾਮ ਗਲੋ ਲੈਣੀ ਹੈ ਇੱਥੇ ਤਾਜੀ, ਨਿੰਮ ਵਾਲੀ ਗਲੋ ਹੋਣੀ ਚਾਹੀਦੀ ਆ।
ਨਿੰਮ ਤੇ ਚੜੀ ਹੋਈ।
ਨਿੰਮ ਤੇ ਚੜੀ ਹੋਈ ਗਲੋ 20 ਗ੍ਰਾਮ, ਹਾਂ, ਥੋੜੀ ਜਿਹੀ ਮੋਟੀ ਹੋਣੀ ਚਾਹੀਦੀ ਆ, ਇੰਨੀ ਕੁ ਮੋਟੀ ਗਲੋ ਸਮਝ ਲਓ ਆਪਣੇ ਅੰਗੂਠੇ ਤੋਂ ਥੋੜੀ ਜਿਹੀ ਮੋਟੀ ਹੋਵੇ। 20 ਗ੍ਰਾਮ ਗਲੋ ਲਿਆ ਕੇ ਉਹਨੂੰ ਕੁੱਟਣਾ ਸ਼ੁਰੂ ਕਰ ਲਓ। ਕੁੱਟ ਕੇ ਸਾਫ਼ ਕਰ ਲਓ, ਪਹਿਲਾਂ ਧੋ ਲਓ, ਫਿਰ ਕੁੱਟ ਲਓ। 1 ਲੀਟਰ ਪਾਣੀ ਪਾ ਕੇ ਉਹਨੂੰ ਬਿਲਕੁਲ ਲੋ ਫਲੇਮ ਤੇ ਉਬਲਣਾ ਧਰ ਦਿਓ। ਭਾਂਡਾ ਸਟੀਲ ਦਾ ਚਾਹੀਦਾ ਇਹਦੇ 'ਚ, ਸਿਲਵਰ ਦਾ ਨਹੀਂ ਚਾਹੀਦਾ, ਜਾਂ ਮਿੱਟੀ ਦਾ ਹੋਵੇ। ਮਿੱਟੀ ਸਟੀਲ ਦਾ ਠੀਕ ਆ ਵੈਸੇ, ਸਟੇਨਲੈਸ ਸਟੀਲ ਫੂਡ ਗ੍ਰੇਡ ਦਾ ਕੋਈ ਵੀ ਬਰਤਨ ਤੁਸੀਂ ਲੈ ਲਓ, ਉਹਦੇ 'ਚ ਉਬਾਲਣਾ ਸ਼ੁਰੂ ਕਰ ਦਿਓ। ਉਹਦੇ ਵਿੱਚ ਤੁਸੀਂ ਕੀ ਕਰਨਾ, 5 ਤੋਂ 7 ਪੱਤੇ ਤੁਲਸੀ ਦੇ ਪਾ ਦੇਣੇ ਨੇ ਸਿਰਫ, ਹੋਰ ਕੁਝ ਨਹੀਂ ਪਾਉਣਾ। ਜਦੋਂ ਪਾਣੀ 200 ml ਪਾਣੀ ਰਹਿ ਗਿਆ, ਉਹਨੂੰ ਫਿਰ ਮਿੱਟੀ ਦੇ ਬਰਤਨ 'ਚ ਪਾ ਦੇਣਾ, ਕੋਰੇ 'ਚ।
ਅੱਛਾ।
ਰੋਗਨੀ ਨਹੀਂ ਹੋਣਾ ਚਾਹੀਦਾ। ਅੱਜ ਕੱਲ੍ਹ ਹੁੰਦਾ ਨਾ ਰੋਗਨ ਕੀਤਾ ਹੁੰਦਾ, ਰੰਗ ਜਿਹਾ ਕੀਤਾ ਹੁੰਦਾ ਸੋਹਣਾ ਬਣਾ, ਉਹ ਨਹੀਂ, ਜਿਹਦੇ 'ਚ ਰੋਮ ਹੁੰਦੇ ਨੇ ਖੁੱਲੇ, ਮਤਲਬ ਮਿੱਟੀ ਦਾ ਹੁੰਦਾ ਆਮ ਦੇਸੀ ਜਿਹੜਾ ਆਪਾਂ ਨੇ ਪਰਜਾਪਤ ਤੋਂ ਲਿਆਉਣਾ, ਉਹਦੇ 'ਚ ਪਾ ਦੇਣਾ।
ਜਿਹੜੇ ਹਾਂ ਬਿਲਕੁਲ ਹਾਂ।
ਉਹਨੂੰ ਰਾਤ ਨੂੰ ਪਾ ਕੇ ਰੱਖ ਦਿਓ, ਪੂਰੀ ਰਾਤ ਪਿਆ ਰਹਿਣ ਦਿਓ। ਸਵੇਰੇ ਉਹਨੂੰ ਮਸਲ ਕੇ ਖਾਲੀ ਪੇਟ ਪੀਣਾ ਉਹ 200 ml ਪਾਣੀ। ਬਸ ਇਹੀ ਕੰਮ ਕਰਦੇ ਰਹੋ ਲਗਾਤਾਰ। ਜਿਹੜਾ ਕੋਈ ਇਲਾਜ ਤੁਹਾਡਾ ਚੱਲਦਾ ਹਲੇ ਚੱਲੀ ਜਾਣ ਦਿਓ, ਤੁਹਾਨੂੰ 15-20 ਦਿਨ ਬਾਅਦ ਮਹਿਸੂਸ ਹੋਊਗਾ ਵੀ ਯਾਰ ਜਿਹੜਾ 6 ਮਹੀਨੇ ਤੋਂ ਇਲਾਜ ਲੈ ਰਹੇ ਸੀ ਉਹਦੇ ਨਾਲ ਓਨਾ ਫਰਕ ਨਹੀਂ ਪਿਆ, ਵੀ ਆਹ ਤਾਂ ਜਿਵੇਂ ਕੀਮੋ ਹੋਣੀ ਸ਼ੁਰੂ ਹੋ ਗਈ ਉਦਾਂ ਕੰਮ ਕਰੂਗੀ ਕਿਲੋ।
ਅੱਛਾ, ਬਲੱਡ ਕੈਂਸਰ ਦੇ ਵਿੱਚ ਫਿਰ TLC down ਆ ਜਾਊਗੀ?
TLC down ਆਉਣੀ ਸ਼ੁਰੂ ਹੋ ਜਾਊਗੀ। ਤੁਹਾਡੇ ਹੋਰ ਕੋਈ ਪ੍ਰੋਬਲਮ ਆ ਪੂਰੇ ਉਹਦੇ ਚ CBC ਦੇ ਵਿੱਚੋਂ ਇੱਕ ਵਿਸ਼ੇ ਹੁੰਦਾ ਜਾਂਚ ਦਾ, ਸਾਰੀਆਂ ਚੀਜ਼ਾਂ 'ਚ ਅਸਰ ਹੋਣਾ ਸ਼ੁਰੂ ਹੋ ਜੂ। ਜੇ ਖੂਨ ਨਹੀਂ ਬਣਦਾ ਜਾਂ ਲੋਹ ਰਹਿੰਦਾ ਆ ਤਾਂ ਉਹ ਤੁਹਾਡਾ ਸਹੀ ਹੋਣਾ। ਨਾਲ ਕਸੀਸ ਭਸਮ, ਹੱਥਾਂ ਤੇ ਸਰੋਂ ਜਮਾਉਣ ਵਾਲਾ ਨੁਸਖਾ ਹੈ।
ਇਹ ਤਾਂ ਹੱਥ ਤੇ ਸਰੋਂ ਜਮਾਉਣ ਵਾਲਾ ਕੰਮ ਆ। ਮਤਲਬ ਐਡਾ ਬੜਾ ਰੋਗ ਆ ਔਰ ਫ੍ਰੀ ਦੀ ਦਵਾਈ ਆ।
ਹਾਂਜੀ, ਫ੍ਰੀ ਦੀ ਦਵਾਈ ਆ।
ਦੇਖੋ, ਇੱਕਦਮ ਤੁਸੀਂ ਜਿਹੜਾ ਵੀ ਇਲਾਜ ਲੈ ਰਹੇ ਹੋ ਉਹਨੂੰ ਬੰਦ ਨਾ ਕਰੋ, 20-25 ਦਿਨ 'ਚ ਤੁਹਾਨੂੰ ਇਹਦਾ ਪ੍ਰਭਾਵ ਆਉਣਾ ਸ਼ੁਰੂ ਹੋ।
ਉਹ ਹੌਲੀ ਹੌਲੀ ਘਟਾ ਕੇ ਜੇ ਅੰਗਰੇਜ਼ੀ ਔਸ਼ਧੀਆਂ ਲੈ ਰਹੇ ਹੋ ਉਹਨਾਂ ਨੂੰ ਬੰਦ ਕਰ ਲਓ, ਇੱਕਦਮ ਨਾ ਬੰਦ ਕਰੋ।
ਉਹਨੇ immunity ਨੂੰ ਉਸ ਲੈਵਲ ਤੇ ਲੈ ਜਾਣਾ। ਅੰਮ੍ਰਿਤਾ ਇਹ ਅੰਮ੍ਰਿਤਾ, ਅੰਮ੍ਰਿਤਾ, ਅੰਮ੍ਰਿਤ ਨੂੰ ਧਾਰਨ ਕਰਨਾ।
ਹਾਂ, ਅੰਮ੍ਰਿਤਾ ਕਿਹਾ ਗਿਆ ਇਹਨੂੰ। ਇਹ ਤਾਂ ਮੈਂ ਇਹ ਵੀ ਸੁਣਿਆ ਵੀ ਜੇ ਆਪਾਂ ਇੱਕ ਡੱਕਾ ਲਿਆ ਕੇ ਚਾਹੇ ਸੁੱਕਾ ਹੀ ਆ ਮਿੱਟੀ 'ਚ ਗੱਡ ਦੋ, ਫੇਰ ਪੁਨਰਜੀਵਿਤ ਹੋ ਜਾਂਦਾ, ਹਰਾ ਹੋ ਜਾਂਦਾ। ਤਾਂ ਹੀ ਇਹਨੂੰ ਮੇਰਾ ਖਿਆਲ ਅੰਮ੍ਰਿਤ ਆਯੁਰਵੇਦ ਨੇ ਇਹਦੀ ਸੰਗਿਆ ਦਿੱਤੀ ਆ।
ਜੇ ਆਪਾਂ ਇਹਦੇ ਤੇ ਬਹੁਤ ਲੰਬਾ ਚੌੜਾ ਵੀ ਉਹ ਕਰ ਲਈਏ ਨਾ।
ਵੈਦ ਜੀ ਦੇਖੋ, ਇਹ ਵਿਸ਼ਾ ਨਾ ਜਿਹੜਾ ਤੁਸੀਂ ਜਿਵੇਂ ਗਲੋ ਦੀ ਗੱਲ ਕਰ ਰਹੇ ਹੋ, ਮੇਰਾ ਖਿਆਲ ਆ ਵੀ ਜੇ ਤੁਸੀਂ ਇਹਦੇ ਤੇ ਹੋਰ ਵੀ ਪ੍ਰੋਬਲਮਸ ਲਈ ਦੱਸੋ ਤਾਂ ਬਹੁਤ ਵਧੀਆ ਹੋ ਜੂ, ਪਰ ਹੁਣ ਸਮਾਂ ਥੋੜ੍ਹਾ ਜਿਹਾ ਇਜਾਜ਼ਤ ਨਹੀਂ ਦਿੰਦਾ।
ਜੀ ਜੀ ਜੀ,
ਮੈਂ ਚਾਹੁੰਦਾ ਵੀ ਇਹਦੇ ਤੇ ਆਪਾਂ ਪੂਰਾ ਐਪੀਸੋਡ ਬਣਾਈਏ 1.5-2 ਘੰਟੇ ਦਾ।
ਬਿਲਕੁਲ ਬਣੂਗਾ। ਤੁਸੀਂ 5 ਘੰਟੇ ਦੀ ਗੱਲ ਕਰ ਲਓ ਗਲੋ ਤੇ ਮੇਰੇ ਨਾਲ, ਤੁਹਾਨੂੰ 5 ਘੰਟੇ ਨਵੇਂ ਨੁਸਖੇ ਦੱਸੂਗਾ।
ਅੱਛਾ,
ਹੁਣ ਇੱਕ ਹੋਰ ਛੋਟਾ ਜਿਹਾ ਦੱਸ ਦਈਏ, ਲੈਪੋਮਾ ਦੀਆਂ ਗੱਠਾਂ ਹੁੰਦੀਆਂ ਨੇ।
ਲੈਪੋਮਾ, ਹਾਂਜੀ।
ਹਾਂ, ਸਾਰਿਆਂ ਨੂੰ ਪਤਾ ਵੀ ਲੈਪੋਮਾ ਦੀਆਂ ਗੱਠਾਂ ਨੇ, ਦਵਾਈਆਂ ਵੀ ਸਭ ਨੇ ਦੱਸੀਆਂ ਹੋਈਆਂ ਨੇ ਵੀ ਕਚਨਾਰ ਗੁੱਗਲ ਲੈ ਲਓ ਜੀ, ਗੰਢਮਾਲਾ ਕੰਡਨ ਰਸ ਲੈ ਲਓ ਜੀ, ਰੋਗਿਆ ਵਰਧਨੀ ਲੈ ਲਓ ਜੀ, 6-6 ਗੋਲੀਆਂ ਖਾਓ, 6 ਮਹੀਨੇ ਖਾਓ, ਕੋਈ ਫਰਕ ਨਹੀਂ ਪੈਂਦਾ। ਤੁਸੀਂ ਸਿਰਫ ਇੱਕ ਗੋਲੀ ਲੈਣੀ ਹੈ ਕਚਨਾਰ ਗੁੱਗਲ ਦੇ ਨਾਲ, ਕਚਨਾਰ ਗੁੱਗਲ ਦੀ ਸਿਰਫ ਇੱਕ ਗੋਲੀ, 24 ਘੰਟੇ 'ਚ ਇੱਕ ਗੋਲੀ ਲੈਣੀ ਆ। ਲੈਣੀ ਕਿਵੇਂ ਆ? ਗਲੋ ਦੇ ਕਾੜੇ ਨਾਲ। ਹੁਣ ਇੱਥੇ ਵਿਸ਼ੇਸ਼ ਕੀ ਆ ਵੀ ਗਲੋ ਦਾ ਕਾੜਾ ਕਿਵੇਂ ਬਣਾਉਣਾ,
ਅੱਛਾ ਅੱਛਾ, ਬਣਾਉਣ ਦੀ ਵਿਧੀ ਆ।
ਬਣਾਉਣ ਦੀ ਵਿਧੀ ਆ। ਤੁਸੀਂ ਨੇ ਕੀ ਕਰਨਾ, 10 ਗ੍ਰਾਮ ਗਲੋ ਲੈ ਲੈਣੀ ਆ।
ਹੂੰ
10 ਗ੍ਰਾਮ ਗਲੋ ਨੂੰ ਕੁੱਟ ਕੇ, ਇਹ ਵੀ ਨਿੰਮ ਵਾਲੀ ਹੋ ਜੇ ਜ਼ਿਆਦਾ ਬਿਹਤਰ ਹੈ, ਜੇ ਦੂਜੀ ਵੀ ਹੋ ਜੇ ਤਾਂ ਚੱਲ ਜੂਗੀ ਇੱਥੇ।
ਹੂੰ ਠੀਕ ਹੈ। ਹੂੰ
ਉਹਨੂੰ ਕੁੱਟ ਕੇ 500 ml ਪਾਣੀ ਪਾ ਦੇਣਾ, ਉਹਨੂੰ ਉਬਾਲਣਾ ਸ਼ੁਰੂ ਕਰ ਦੇਣਾ।
ਹੂੰ
ਜਦੋਂ 200 ml ਪਾਣੀ ਰਹਿ ਗਿਆ, ਮਿੱਟੀ ਦੇ ਭਾਂਡੇ 'ਚ ਪਾ ਦੇਣਾ ਤੇ ਉਹਦੇ ਨਾਲ ਸਵੇਰੇ ਕਚਨਾਰ ਗੁੱਗਲ ਦੀ ਗੋਲੀ ਚਬਾ ਕੇ ਖਾਣੀ ਆ ਖਾਲੀ ਪੇਟ।
ਹੂੰ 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 ਅੱਛਾ।
ਜਿਹੜੀ ਕਚਨਾਰ ਗੁੱਗਲ ਜਾਂ ਹੋਰ ਤੁਸੀਂ ਆਯੁਰਵੈਦਿਕ ਔਸ਼ਧੀਆਂ, ਹੋਮਿਓਪੈਥੀ ਔਸ਼ਧੀਆਂ, ਅੰਗਰੇਜ਼ੀ ਔਸ਼ਧੀਆਂ ਲੈਪੋਮਾ ਵਾਸਤੇ 6 ਮਹੀਨੇ ਤੋਂ ਖਾ ਰਹੇ ਹੋ, ਤਾਂ ਤੁਹਾਨੂੰ ਉਹਦੇ 'ਚ 15 ਦਿਨ 'ਚ ਪਤਾ ਲੱਗ ਜੂਗਾ ਵੀ ਯਾਰ ਪਹਿਲਾਂ ਨਾਲੋਂ ਤਾਂ ਹੁਣ ਬਿਹਤਰ ਹੋਣ ਲੱਗ ਗਿਆ।
ਹੂੰ ਹੂੰ ਕਚਨਾਰ ਗੁੱਗਲ ਤਾਂ ਆਪਣੀ ਫਾਰਮੇਸੀ 'ਚ ਬਹੁਤ ਮਾਤਰਾ 'ਚ ਬਣਦੀ ਆ। ਹਾਂਜੀ, ਤੇ ਇਹਦੇ ਨਾਲ ਫਿਰ ਲਿਪੋਮਾ ਮਤਲਬ
6 ਮਹੀਨੇ ਲਾਓ ਬਸ ਠੀਕ ਹੋ ਜੂਗਾ ਜੀ।
ਬਸ ਮਾੜਾ ਜਿਹਾ ਇੱਕ ਮੇਰਾ ਹੈਗਾ ਵੀ ਲਿਪੋਮਾ ਲਈ ਪਰਹੇਜ਼ ਮਾੜਾ ਜਿਹਾ ਦੱਸ ਕੇ ਆਪਾਂ ਸਮਾਪਤ ਕਰੀਏ।
ਪਰਹੇਜ਼ ਲੈਪੋਮਾ ਲਈ ਅਸੀਂ ਨੇ ਜਿਹੜੇ ਨਾ ਖਾଦ୍य ਪਦਾਰਥ ਨੇ ਦੇਰ ਨਾਲ ਪਚਦੇ ਨੇ, ਖਾਸ ਕਰਕੇ ਕਫ ਕਾਰਕ ਨੇ ਤੇ ਪਿੱਤ ਨੂੰ ਵੀ ਵਧਾਉਂਦੇ ਨੇ, ਪ੍ਰਭਾਵਿਤ ਕਰਦੇ ਨੇ ਸਾਡੀ ਜਠਰ ਅਗਨੀ ਨੂੰ।
ਹੂੰ ਹੂੰ
ਛਿਲਕੇ ਵਾਲੀਆਂ ਦਾਲਾਂ ਸਾਨੂੰ ਘੱਟ ਖਾਣੀਆਂ ਚਾਹੀਦੀਆਂ ਨੇ।
ਹੂੰ
ਪਨੀਰ ਇਹਦੇ ਵਿੱਚ ਥੋੜ੍ਹਾ ਵਰਜਿਤ ਕਰਦੇ ਹਾਂ ਅਸੀਂ, ਡੈਰੀ ਪ੍ਰੋਡਕਟ ਥੋੜ੍ਹੇ ਘੱਟ ਕਰਨੇ ਨੇ, ਨਾਨ ਵੈਜ ਬਿਲਕੁਲ ਬੰਦ ਕਰਨਾ ਪਊਗਾ।
ਹੂੰ ਨਾਨ ਵੈਜ। ਹੂੰ
ਦੇਖੋ ਪਰਹੇਜ਼ ਜ਼ਰੂਰੀ ਆ ਜੇ ਤੁਸੀਂ ਕੋਈ ਇਲਾਜ ਕਰਨਾ। ਆਯੁਰਵੇਦ ਨੇ ਪਹਿਲੇ ਸਥਾਨ 'ਤੇ ਪਰਹੇਜ਼ ਨੂੰ ਰੱਖਿਆ।
ਤੇ ਬਹੁਤ ਲੰਬਾ ਹੋ ਜਾਣਾ ਸਮਾਂ, ਤੇ ਆਪਾਂ ਇਹਦੇ ਤੇ ਬਿਲਕੁਲ ਗਲੋ ਦੇ ਉੱਤੇ ਬਹੁਤ ਵਧੀਆ ਐਪੀਸੋਡ 1.5-2 ਘੰਟੇ ਦਾ ਤੇ ਸਰੀਰ ਦੀਆਂ ਤਕਰੀਬਨ ਬਿਮਾਰੀਆਂ ਤੇ ਗੱਲ ਕਰਕੇ ਬਣਾਵਾਂਗੇ। ਆਪਾਂ ਆਗਿਆ ਲਈਏ, ਧੰਨਵਾਦ ਜੀ।